ਸਿੱਖ ਭਾਈਚਾਰੇ ਤੇ ਚਰਚ ਵਾਲਿਆਂ ਦਾ ਆਪਸ 'ਚ ਪਿਆ ਪੰਗਾ। ਕ੍ਰਿਸਮਸ ਡੇ ਵਾਲੇ ਦਿਨ ਉੱਚੀ ਆਵਾਜ਼ ਦੇ ਵਿੱਚ ਸਪੀਕਰ ਲਾਉਣ ਨੂੰ ਲੈ ਕੇ ਵਧਿਆ ਵਿਵਾਦ। ਤੁਸੀਂ ਵੀ ਦੇਖੋ ਵੱਡੀ ਖਬਰ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰਿਓ। ਇਹ ਤਸਵੀਰਾਂ ਪਟਿਆਲਾ ਦੇ ਸਨੌਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵਾਰਡ ਨੰਬਰ ਪੰਦਰਾਂ ਦੇ ਵਿੱਚ ਈਸਾਈ ਭਾਈਚਾਰੇ ਦੁਆਰਾ ਕ੍ਰਿਸਮਸ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਸੀ ਤੇ ਦੂਜੇ ਪਾਸੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਸਿੱਖ ਭਾਈਚਾਰੇ ਦੇ ਵੱਲੋਂ ਲੰਗਰ ਲਾਇਆ ਗਿਆ ਤੇ ਆਪਸ ਦੇ ਵਿੱਚ ਮਾਹੌਲ ਇਹਨਾਂ ਦਾ ਗਰਮਾਉਂਦਾ ਨਜ਼ਰ ਆਇਆ। ਤੇ ਜਿੱਥੇ ਇੱਕ ਪਾਸੇ ਕ੍ਰਿਸਮਸ ਡੇ ਮਨਾਇਆ ਜਾ ਰਿਹਾ ਸੀ ਤਾਂ ਉਸ ਦੇ ਸਾਹਮਣੇ ਹੀ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਲੰਗਰ ਲਾਇਆ ਗਿਆ, ਤਾਂ ਇਸ ਨੂੰ ਲੈ ਕੇ ਉੱਚੀ ਆਵਾਜ਼ ਦੇ ਵਿੱਚ ਚਰਚ ਵਾਲਿਆਂ ਵੱਲੋਂ ਸਪੀਕਰ ਲਾਏ ਗਏ ਸੀ ਤੇ ਦੂਜੇ ਪਾਸੇ ਸੰਗਤ ਦਾ ਇਹ ਕਹਿਣਾ ਹੈ ਕਿ ਇੱਕ ਦੂਜੇ ਨੂੰ ਆਵਾਜ਼ਾਂ ਆ ਰਹੀਆਂ ਨੇ, ਜਿਸ ਕਰਕੇ ਇੱਕ ਦੂਜੇ ਨੂੰ ਪਰੇਸ਼ਾਨੀ ਆ ਰਹੀ ਹੈ ਤੇ ਇੱਥੇ ਮੀਡੀਆ ਵਾਲੇ ਪਹੁੰਚ ਜਾਂਦੇ ਨੇ ਤੇ ਫਿਰ ਜੋ ਮਾਹੌਲ ਬਣਦਾ ਹੈ, ਇਹ ਤੁਸੀਂ ਵੀ ਦੇਖ ਸਕਦੇ ਹੋ।
ਇਹਨਾਂ ਦਾ ਇੱਥੇ ਚਰਚ ਆ, ਆਪਣੀ ਖੁਦ ਦੀ ਜਗ੍ਹਾ ਖਰੀਦੀ ਹੋਈ ਹੈਗੀ ਆ, ਇਹਨਾਂ ਦੀ ਖੁਦ ਦੀ ਰਜਿਸਟਰੀ ਵਾਲੀ ਜਗ੍ਹਾ ਹੈਗੀ ਆ, ਪਰਮਾਨੈਂਟ ਚਰਚ ਆ। ਚਾਰ ਪੰਜ ਸਾਲ ਤੋਂ ਇੱਥੇ ਚਰਚ ਚੱਲ ਰਹੀ ਹੈਗੀ ਆ। ਔਰ ਅੱਜ ਤੁਹਾਨੂੰ ਸਭ ਨੂੰ ਪਤਾ ਕਿ ਪੂਰੀ ਦੁਨੀਆ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਨ ਦਾ ਦਿਹਾੜਾ ਮਨਾਇਆ ਜਾ ਰਿਹਾ। ਇਹ ਇਕੱਲਾ ਇੱਕ ਦੇਸ਼ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ। ਈਸਾਈਆਂ ਦੇ ਲਈ ਸਭ ਤੋਂ ਵੱਡਾ।